ਕਿਉਂਕਿ ਜੇ ਇਹੋ ਜੇ ਫੈਸਟੀਵਲ ਨੇ ਇਹਨਾਂ ਦੇ ਵਿੱਚ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ ਜਿਹਨਾਂ ਜਨਰੇਸ਼ਨ ਨੇ ਫਿਲਮ ਦੇ ਵਿੱਚ ਮਿਊਜ਼ਿਕ ਦੇ ਵਿੱਚ ਅਲੱਗ-ਅਲੱਗ ਜਿਹੜੇ ਸਾਡੇ ਕੈਟਾਗਰੀਆਂ ਉੱਤੇ ਕੰਮ ਕਰ ਲਈ ਆਉਣਾ ਸੋ ਇੱਥੇ ਜਦੋਂ ਪੈਨਲ ਦੇ ਵਿੱਚ ਸਾਡੇ ਕੋਈ ਸੀਨੀਅਰ ਆਰਟਿਸਟ ਬਹਿੰਦੇ ਨੇ ਆ ਕੇ ਸੀਨੀਅਰ ਟੈਕਨੀਸ਼ੀਅਨਸ ਬਹਿੰਦੇ ਨੇ ਉਹ ਦੱਸਦੇ ਨੇ ਕਿ ਅਸੀਂ ਸਟਰਗਲ ਕਿਵੇਂ ਕੀਤੀ ਅਸੀਂ ਕਿੰਨਾਂ ਗੱਲਾਂ ਦਾ ਖਿਆਲ ਰੱਖਿਆ ਸੋ ਮੈਨੂੰ ਲੱਗਦਾ ਹੈ ਉਹਦੇ ਨਾਲ ਸਾਡੇ ਸਟੂਡੈਂਟਸ ਨੂੰ ਬਹੁਤ ਚੰਗੀ ਪ੍ਰੇਰਣਾ ਮਿਲਦੀ ਹੈ ਜਿਹੜੇ ਬੰਦੇ ਨੇ ਇਸ ਲਾਈਨ 'ਚ ਆਉਣਾ ਹੈ ਉਹਨਾਂ ਲਈ ਬਹੁਤ ਵੱਡੀ ਫਾਇਦੇਮੰਦ ਵਾਲੀ ਗੱਲ ਹੈ ਉਹਨਾਂ ਸੁਪਾ ਕੁਰਾਵਤਾ ਕਈ ਬੰਦੇ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਕਿੱਥੋਂ ਸ਼ੁਰੂ ਕਰੀਏ ਸੋ ਇਹ ਚੀਜ਼ਾਂ ਇਹਦੇ ਲਈ ਫਾਇਦੇਮੰਦ ਹੋਣਗੀਆਂ ਮੈਨੂੰ ਲੱਗਦਾ ਹੈ ਇਹੋ ਜਿਹਾ ਫੈਸਟੀਵਲਾਂ ਦੇ ਵਿੱਚੋਂ ਇਹ ਸਭ ਤੋਂ ਵੱਡਾ ਫਾਇਦਾ ਹੋ ਸਕਦਾ ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ ਬਹੁਤ ਸਟਰਗਲ ਕੀਤਾ ਹੈ ਹੋਰ ਆਰਟਿਸਟਾਂ ਵੱਲੋਂ ਇਹ ਵਿਆਰ ਕੀਤਾ ਗਿਆ ਕਿ ਬਹੁਤ ਜ਼ਿਆਦਾ ਜਿਹੜਾ ਸਟਰਗਲ ਸੀ ਉਹ ਤੋਂ ਇਹਨੇ ਜਿਹੜੇ ਇਸ ਤਰੀਕੇ ਦੇ ਪਲੇਟਫਾਰਮ ਨਹੀਂ ਸੀਗੇ ਸਿਰਫ ਥੀਏਟਰ ਸੀਗਾ ਤੇ ਅੱਜ ਬਹੁਤ ਕੁਝ ਵੱਖਰਾ ਹੋ ਗਿਆ ओटीटी ਪਲੇਟਫਾਰਮ ਆ ਗਿਆ ਸੋਸ਼ਲ ਮੀਡੀਆ ਆ ਗਿਆ ਤਾਂ ਕਿੱਦਾਂ ਦਾ ਲੱਗਦਾ ਤੁਹਾਨੂੰ ਵੀ ਕਿੱਦਾਂ ਦਾ ਲੱਗਦਾ ਕਿ ਅੱਜ ਕਿੰਨਾ ਵੱਖਰਾ ਹੋ ਗਿਆ ਸੌਖਾ ਹੋ ਗਿਆ ਜਾਂ ਕਿਤਨੇ ਕਿਤੇ ਕੰਪੀਟੀਸ਼ਨ ਹੈ ਦੇਖੋ ਸੌਖਾ ਤਾਂ ਹੋਇਆ ਹੈ ਕਿਉਂਕਿ ਸੋਸ਼ਲ ਮੀਡੀਆ ਦੇ ਆਉਣ ਨਾਲ ਬੜੀਆਂ ਚੀਜ਼ਾਂ ਕਮਾਲ ਦੀਆਂ ਹੋਈਆਂ ਕਿ ਤੁਸੀਂ ਕੁਝ ਵੀ ਜਾਨਣਾ ਤੁਸੀਂ ਉਹ ਗੂਗਲ ਤੇ ਭਰ ਕੇ ਜਾਣ ਸਕਦੇ ਹੋ ਤੁਹਾਡੇ ਕੋਲੇ ਅੱਜ ਮੋਬਾਈਲ ਹੈ ਦੁਨੀਆ ਨਾਲ ਜੁੜਿਆ ਹੋਇਆ ਬਹੁਤ ਸਾਰੀ ਤੁਹਾਨੂੰ ਨੌਲੇਜ ਤੋਂ ਮਿਲ ਜਾਂਦੀ ਹੈ ਉਹਨਾਂ ਸਮਿਆਂ ਦੇ ਵਿੱਚ ਗੱਲ ਇਸ ਨੂੰ ਸਾਰਾ ਕੁਝ ਲੱਭਣਾ ਪੈਂਦਾ ਸੀਗਾ ਜੇ ਤੁਸੀਂ ਕਿਸੇ ਬੰਦੇ ਬਾਰੇ ਜਾਣਨਾ ਹੈ ਤੁਹਾਨੂੰ ਉਹਦੇ ਬੰਦੇ ਕੋਲ ਜਾਣਾ ਪਊਗਾ ਉਦੋਂ ਕੋਲ ਜਾ ਕੇ ਉਹਦੇ ਉਹਦੇ ਪੁੱਛਦੇ ਸੀ ਕਿ 20 ਬੰਦਿਆਂ ਤੋਂ ਸਲਾਹ ਲੈਂਦੇ ਸਰ ਮੈਂ ਆ ਕਰਨਾ ਚਾਹੁੰਦਾ ਮੈਂ ਕੀ ਕਰਾਂ ਮੈਂ ਤੇ ਕਿਵੇਂ ਕਰ ਸਕਦਾ ਕਿੱਥੇ ਜਾ ਸਕਦਾ ਕਿਹਨੂੰ ਮਿਲ ਸਕਦਾ ਸੋ ਉਹ ਵੱਡੀ ਸਮੱਸਿਆ ਸੀਗੀ ਉਦੋਂ ਅੱਜ ਸਾਡੇ ਕੋਲ ਇੱਕ ਵੱਡੀ ਅਪਰਚੂਨਿਟੀ ਹੈ ਸਾਡੇ ਕੋਲ ਬਹੁਤ ਸਾਰੇ ਚੈਨਲਸ ਨੇ ਸਾਡੇ ਕੋਲੇ ਹੋਰ ਸਾਨੂੰ ਕੋਈ ਵੀ ਸਪੋਰਟ ਨਹੀਂ ਕਰਦਾ ਸਾਡੇ ਕੋਲੇ ਆਪਣਾ ਮੋਬਾਈਲ ਆਪਣਾ ਚੈਨਲ ਆਪਣਾ YouTube ਹੈਗਾ ਜਿੱਦੇ ਤੁਸੀਂ ਆਪਣੀ ਪ੍ਰਤਿਭਾ ਦਿਖਾ ਸਕਦੇ ਹੋ ਸੋ ਉਹ ਤੇ ਦਿਖਾਉਣ ਤੋਂ ਬਾਅਦ ਲੋਕਾਂ ਨੂੰ ਲੱਗਦਾ ਕਿ ਇਹ ਬੰਦੇ ਟੈਲੈਂਟ ਹੈ ਉਹ ਤੁਹਾਨੂੰ ਆਪਣੇ ਆਪ ਕਾਲ ਕਰਦਾ ਸੋ ਇਸ ਕਰਕੇ ਸੌਖਾ ਹੋ ਗਿਆ ਕੰਮ ਪਰ ਉਹਨਾਂ ਸਮਿਆਂ ਵਿੱਚ ਸਾਡੇ ਕੋਲ ਸਮੇਂ ਵੀ ਜ਼ਿਆਦਾ ਸੀ ਜੀ ਅੱਜ ਕਹੀਏ ਕਿ ਅਸੀਂ ਕਹੀਏਗਾ ਅਸੀਂ ਤਾਂ ਬਹੁਤ ਮਿਹਨਤ ਕੀਤੀ ਐ ਤੇ ਬੱਚੇ ਮਿਹਨਤ ਨਹੀਂ ਕਰਦੇ ਪਰ ਅੱਜ ਉਹਨਾਂ ਦੀ ਮਿਹਨਤ ਦਾ ਰੂਪ ਬਦਲ ਗਿਆ ਮਿਹਨਤਾਂ ਚ ਉਹ ਵੀ ਬਹੁਤ ਕਰਦੇ ਨੇ ਸੋ ਇਸ ਕਰਕੇ ਉਹ ਚੰਗਾ ਕੰਮ ਕਰ ਰਹੇ ਨੇ ਉਹਨਾਂ ਨੂੰ ਉਹਨਾਂ ਕੋਲ ਸਮਾਂ ਘੱਟ ਹੈ ਉਹਨਾਂ ਕੋਲ ਹੋਰ ਬਹੁਤ ਸਾਰੇ ਕੰਮ ਨੇ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਸਿਖਾਉਣ ਵਾਲੀਆਂ ਨੇ ਸੋ ਉਹਨਾਂ ਜਿਵੇਂ ਸਾਡੇ ਕੋਲ ਸਮਾਂ ਸੀਗਾ ਇਸ ਕਰਕੇ ਸਮਾਂ ਸੀ ਵੱਧ ਦੇ ਸਕਿਆ ਪਰ ਅੱਜ ਬੱਚਿਆਂ ਕੋਲੇ ਬਹੁਤ ਚੰਗਾ ਟੈਲੈਂਟ ਹੈ ਬੜੇ ਚੰਗੇ ਥੌਟਸ ਨੇ ਚੰਗੇ ਥੌਟਸ ਲੈ ਕੇ ਇਸ ਇੰਡਸਟਰੀ 'ਚ ਕੰਮ ਕਰਨ ਆ ਰਹੇ ਨੇ ਸੋ ਬੜੀ ਖੁਸ਼ੀ ਦੀ ਗੱਲ ਹੈ ਜੀ ਅੱਜ ਜਿਹੜਾ ਬੰਦਾ ਮਿਹਨਤ ਕਰਦਾ ਬੱਚਾ ਉਹਨੂੰ ਟਾਈਮ ਤਾਂ ਲੱਗ ਸਕਦਾ ਪਰ ਇਹ ਨਹੀਂ ਕਿ ਅੱਗੇ ਨਹੀਂ ਆਊਗਾ ਹਰ ਬੰਦੇ ਨੂੰ ਮੌਕਾ ਦਿੰਦੀ ਹੈ ਕਿਸਮਤ ਕੁਦਰਤ ਹਰ ਬੰਦੇ ਨੂੰ ਮੌਕਾ ਮਿਲਦਾ ਬਸ ਮੌਕਾ ਸਾਹਮਣਾ ਚਾਹੀਦਾ ਹੈ ਦੂਜੀ ਵੱਡੀ ਗੱਲ ਇਹ ਹੈ ਕਿ ਜ਼ਿੰਦਗੀ ਹਰ ਬੰਦੇ ਨੂੰ ਮੌਕਾ ਦਿੰਦੀ ਹੈ ਇਹ ਹੁੰਦਾ ਹੈ ਕਈ ਵਾਰ ਜਦੋਂ ਤੁਹਾਨੂੰ ਜ਼ਿੰਦਗੀ ਮੌਕਾ ਦਿੰਦੀ ਹੈ ਉਦੋਂ ਤੁਹਾਡੇ ਜਿਹੜੇ ਯਤਨ ਨੇ ਉਹ ਛੋਟੇ ਰਹਿ ਜਾਂਦੇ ਨੇ ਜਾਂ ਤੁਹਾਡੀ ਪ੍ਰਤਿਭਾ ਛੋਟੀ ਰਹਿ ਜਾਂਦੀ ਹੈ ਇਸ ਕਰਕੇ ਆਪਣੇ ਆਪ ਨੂੰ ਆਪਣੇ ਆਪਣੇ ਵਿਚਾਰਾਂ ਨਾਲ ਆਪਣੀ ਪ੍ਰਤਿਭਾ ਦੇ ਨਾਲ ਇੰਨਾ ਲੈਸ ਕਰਕੇ ਰੱਖੋ ਕਿ ਜ਼ਿੰਦਗੀ ਤੁਹਾਨੂੰ ਮੌਕਾ ਦੇਵੇ ਜ਼ਿੰਦਗੀ ਤੁਹਾਨੂੰ ਕਹੇ ਕਿ ਤੁਹਾਨੂੰ 60% ਮੌਕਾ ਦਿੱਤਾ ਹੈ ਤੁਸੀਂ ਕਹੋ ਮੈਂ ਉਹਦੇ ਲਈ 80% ਤਿਆਰ ਹਾਂ ਸੋ ਇਸ ਕਰਕੇ ਥੋੜੀ ਤਿਆਰੀ ਵੱਡੀ ਚਾਹੀਦੀ ਹੈ ਕੋ ਤੇ ਆ ਰਿ ਤੋਂ ਮੌਕਾ ਮਿਲਿਆ ਤੁਸੀਂ ਉਦੋਂ ਹੀ ਆਪਣਾ ਬੈਸਟ ਦਿੱਤਾ ਤੇ ਤੁਹਾਡੀ ਸਟ੍ਰਾਈਗਲ ਖਤਮ ਹੋ ਗਈ ਸੋ ਇਸ ਕਰਕੇ ਮਿਹਨਤ ਤਾਂ ਕਰਨੀ ਪੈਂਦੀ ਹੈ ਜੀ ਸ਼ਾਰਟਕਟ ਦਾ ਕੋਈ ਰਸਤਾ ਨਹੀਂ ਹੈਗਾ ਮਿਹਨਤ ਕਰਨ ਤੋਂ ਭੱਜੋ ਨਾ ਸੋ ਮਿਹਨਤ ਹਰ ਦਮ ਰੰਗ ਜ਼ਰੂਰ ਲੈ ਕੇ ਆਉਂਦੀ ਹੈ ਦੇਰ ਸਵੇਰ ਹੋ ਸਕਦੀ ਹੈ ਸੋ ਤੁਹਾਨੂੰ ਜ਼ਰੂਰ ਮੌਕਾ ਮਿਲਦਾ ਜੇ ਪੰਜਾਬੀ ਫਿਲਮਾਂ ਦੀ ਗੱਲ ਕੀਤੀ ਜਾਵੇ ਜਿਹੜੇ ਨਵੇਂ ਬੱਚੇ ਆ ਰਹੇ ਨੇ ਨਵੇਂ ਬੱਚਿਆਂ ਨੂੰ ਖਾਸ ਕਰਕੇ ਹਿਸਟਰੀ ਨੂੰ ਲੈ ਕੇ ਇਨਾ ਗਿਆਨ ਨਹੀਂ ਹੈ ਪਰ ਸਵਾਲ ਫਿਰ ਵੱਡਾ ਹੀ ਖੜਾ ਹੋ ਜਾਂਦਾ ਕਿ ਜਦੋਂ ਜੜਾਂ ਤੋਂ ਹੀ ਟੁੱਟ ਕੇ ਤਾਂ ਜਿਹੜੇ ਰੁੱਖ ਹੁੰਦੇ ਨੇ ਫਿਰ ਉਹ ਖਤਮੀ ਹੋ ਜਾਂਦੇ ਨੇ ਉਹਨਾਂ ਦਾ ਨਾਂ ਨਿਸ਼ਾਨ ਵੀ ਖਤਮ ਹੋ ਜਾਂਦੇ ਇਹ ਸਭ ਨੂੰ ਲੈ ਕੇ ਕਿਵੇਂ ਤਿਆਰੀ ਕਰ ਰਿਹਾ ਪੰਜਾਬੀ ਸਿਨੇਵਾ ਖਾਸ ਕਰਕੇ ਜੇ ਤੁਹਾਡੀ ਗੱਲ ਕੀਤੀ ਜਾਵੇ ਤੁਸੀਂ ਸੀਰੀਲਾਂ ਦੇ ਵਿੱਚ ਵੀ ਸਾਰਾ ਜਿਹੜਾ ਜਿਸਪੀ ਦਾ ਜਾਂ ਕਲਚਰ ਹੈ ਉਸ ਨੂੰ ਬਿਆਨ ਕੀਤਾ ਫਿਲਮਾਂ ਦੇ ਵਿੱਚ ਵੀ ਬਿਆਨ ਕੀਤਾ ਦੇਖੋ ਵੱਡੀ ਗੱਲ ਇਹ ਹੈ ਕਿ ਤੁਹਾਡੇ ਕੋਲੇ ਅੱਜ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਸਮੇਂ ਦੀ ਜਿਹੜੀ ਮੰਗ ਹੈ ਨਾ ਅੱਜ ਸਾਡੇ ਕੋਲੇ ਇੱਕ ਸਮਾਂ ਹੁੰਦਾ ਸੀ ਕਿ ਫਲਾਣੇ ਬੰਦੇ ਦੀ ਫਿਲਮ ਹੈ ਲੋਕ ਉਹਦੇ ਦੀ ਫਿਲਮ ਦੇਖਣ ਜਾਂਦੇ ਸੀ ਅੱਜ ਸਾਡੇ ਕੋਲੇ ਕੰਟੈਂਟ ਪ੍ਰਧਾਨ ਹੈ ਕੰਟੈਂਟ ਸਾਡਾ ਹੀਰੋ ਹੈ ਸੋ ਸਾਡੇ ਕੋਲੇ ਇੱਕੋ ਇੱਕ ਸਟੇਟ ਪੰਜਾਬ ਐਸੀ ਹੈ ਹਿੰਦੁਸਤਾਨ ਦੀ ਜਿਹਦੇ ਕੋਲੇ ਕੰਟੈਂਟ ਦੀ ਕੋਈ ਕਮੀ ਨਹੀਂ ਸਾਡੇ ਕੋਲੇ ਮਨ ਮਨਾ ਮੂਹਾਂ ਕੰਟੈਂਟ ਪਿਆ ਤੁਸੀਂ ਕਲਚਰ ਦੀ ਗੱਲ ਕਰ ਲਓ ਵਿਰਾਸਤ ਦੀ ਗੱਲ ਕਰ ਲਓ ਤੁਸੀਂ ਹਿਸਟਰੀ ਦੀ ਗੱਲ ਕਰ ਲਓ ਤੁਸੀਂ ਆਪਣੇ ਲੋਕਾਂ ਦੀ ਗੱਲ ਕਰ ਲਓ ਕਿ ਲੋਕਾਂ ਦਾ ਰਹਿਣ ਸਹਿਣ ਕਿਹੋ ਜਿਹਾ ਸੀ ਸੋ ਸਾਡੇ ਕੋਲੇ ਐਡਾ ਕੁਝ ਹੈ ਸਾਡੇ ਕੰਟੈਂਟ ਐਡਾ ਵੱਡਾ ਕੰਮ ਕਰਨ ਦੇ ਲਈ ਸਾਡੇ ਕੋਲੇ ਐਡਾ ਕਮਾਲ ਦਾ ਸਾਹਿਤ ਹੈ ਸਾਹਿਤ ਨਾਲ ਜੁੜਨਾ ਫਿਲਮ ਮੇਕਰਸ ਦਾ ਜ਼ਰੂਰੀ ਹੈ ਤੁਹਾਨੂੰ ਪਤਾ ਲੱਗੇ ਕਿ ਸਾਡੇ ਕੋਲੇ ਕਿੰਨੇ ਕਮਾਲ ਦਾ ਸਾਹਿਤ ਰਚਿਆ ਹੋਇਆ ਸਾਡੇ ਕੋਲ ਤਾਂ ਕਈ ਕਵਤਾਂਆਂ ਮੈ ਇਹੋ ਜੀਆਂ ਨੇ ਕਿ ਉਹ ਪੂਰੀ ਇੱਕ ਹਫ਼ਤਾ ਤੇ ਫਿਲਮ ਬਣ ਸਕਦੀ ਐ ਸਾਡੇ ਕੋਲੇ ਬਹੁਤ ਸਾਰੇ ਗੀਤ ਇਹੋ ਜਿਹੇ ਨੇ ਗੀਤਾਂ ਦੇ ਵਿੱਚ ਇੱਕ ਪੂਰੀ ਫਿਲਮ ਐ ਸੋ ਸਾਡੇ ਕੋਲੇ ਕਮਾਲ ਦੀਆਂ ਕੰਗੀ ਐ ਜੀ ਕਮਾਲ ਦੀ ਕਹਾਣੀ ਐ ਕਮਾਲ ਦਾ ਨਾਵਲ ਐ ਕਮਾਲ ਦੀ ਇਬਾਰਤਕ ਐ ਉਹਨਾਂ ਤੇ ਫਿਲਮਾਂ ਬਣ ਸਕਦੀਆਂ ਸੋ ਜਿਹੜੇ ਬੰਦਿਆਂ ਨੂੰ ਇਹ ਲੱਗਦਾ ਕਿ ਅਸੀਂ ਸਾਹਿਤ ਦੇ ਨੇੜੇ ਨਹੀਂ ਆ ਸਾਹਿਤ ਨਹੀਂ ਪੜਦੇ ਪਰ ਉਹਨਾਂ ਲਈ ਜਿਹੜੇ ਸਾਡੇ ਰਾਈਟਰ ਸਾਹਿਬਾਨ ਨੇ ਉਹ ਬੜੀਆਂ ਚੰਗੀਆਂ ਚੀਜ਼ਾਂ ਲੈ ਕੇ ਆਏ ਨੇ ਸੋ ਉਹਨਾਂ ਸਕ੍ਰਿਪਟਾਂ ਤੇ ਕੰਮ ਕਰਨ ਦੀ ਲੋੜ ਐ ਜਿਹਦੇ ਨਾਲ ਜਿਹੜੀ ਜਨਰੇਸ਼ਨ ਹੈ ਹਜੇ ਦੁਨੀਆ 'ਚ ਆ ਅਸੀਂ ਉਹਨਾਂ ਨੂੰ ਵੀ ਦੱਸ ਸਕਦੇ ਹਾਂ ਕਿ ਸਾਡਾ ਕਲਚਰ ਕੀ ਸੀ ਸਾਡੀ ਹਿਸਟਰੀ ਇਤਿਹਾਸ ਕੀ ਸੀਗਾ ਸੋ ਇਸ ਕਰਕੇ ਅਸੀਂ ਆਸਵੰਦ ਹਾਂ ਜੀ ਇੰਡਸਟਰੀ ਇਸ ਟਾਈਮ ਪੂਰੀ ਤਿਆਰ ਹੈ 1 ਮਈ ਨੂੰ ਫਿਲਮ ਆ ਰਹੀ ਹੈ ਬੇਲੀ ਜਨਤਾ ਲੈ ਕੇ ਉਹ ਵੱਡੀ ਸਾਡੇ ਹਿਸਟਰੀ ਦੀ ਘਟਨਾ ਹੈ ਤਾਮਾਗਾਟਾ ਮਾਰੂ ਦੀ ਜਿੱਤਾ ਗੁਰਨਾਨਕ ਨਾਮ ਕੁਨਾਨਕ ਜਹਾਜ਼ ਦਾ ਨਾਮ ਰੱਖਿਆ ਗਿਆ ਸੋ ਇਹੋ ਜੀਆਂ ਫਿਲਮਾਂ ਬੜੀ ਸਰਚ ਤੇ ਮਿਹਨਤ ਤੋਂ ਬਾਅਦ ਬਣਦੀਆਂ ਨੇ ਸੋ ਮੈਂ ਸਮਝਦਾ ਕਿ ਜਿਨਾਂ ਕੋਲੇ ਕਿਤਾਬਾਂ ਪੜ੍ਹਨ ਦਾ ਸਮਾਂ ਨਹੀਂ ਹੋਊਗਾ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਇਹੋ ਜੀਆਂ ਫਿਲਮਾਂ ਹਿਸਟਰੀ ਦੱਸਣਗੀਆਂ ਕਿ ਸਾਡੀ ਹਿਸਟਰੀ ਸਾਡਾ ਪਿਛੋਕੜ ਕੀ ਸੀ ਸੋ ਚੰਗਾ ਸਾਈਨ ਹੈ ਗੁੱਡ ਸਾਈਨ ਹੈ ਇਸ सिनेਮੇ ਦਾ ਸਿਨੇਮਾ ਚੰਗੇ ਕਦਮਾਂ ਵੱਲ ਵਧ ਰਿਹਾ ਹੈਗੇ ਬਸ ਇੱਕੋ ਇੱਕ ਚੀਜ਼ ਦੀ ਲੋੜ ਹੈ ਕਿ ਸਿਨੇਮੇ ਵਿੱਚ ਸਿਨੇਮਾ ਕਰਮੀਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਉਹਦਾ ਕਾਰਨ ਇਸ ਕਰਕੇ ਮੈਂ ਤੁਹਾਨੂੰ ਇਸ਼ਾਰਾ ਕਰ ਰਿਹਾ ਕਿਉਂਕਿ ਇੱਕ ਸਮਾਂ ਸੀਗਾ ਜਦੋਂ ਅਸੀਂ ਪੁੱਛਦੇ ਹੁੰਦੇ ਸੀ ਕਿ ਬਾਲੀਵੁੱਡ ਦੀ ਕਿਹੜੀ ਫਿਲਮ ਰਿਲੀਜ਼ ਹੋ ਰਹੀ ਹੈ ਕਿ ਅਸੀਂ ਫਿਲਮ ਆਪਣੇ ਅੱਗੇ ਪਿੱਛੇ ਕਰ ਲਈਏ ਅੱਜ ਬਾਲੀਵੁੱਡ ਪੁੱਛਦਾ ਹੈ ਕਿ ਨਾਰਥ ਦੇ ਵਿੱਚ ਕਿਹੜੀ ਫਿਲਮ ਰਿਲੀਜ਼ ਹੋ ਰਹੀ ਹੈ ਕਿ ਸਾਨੂੰ ਫਿਲਮ ਅੱਗੇ ਪਿੱਛੇ ਨਹੀਂ ਕਰਨੀ ਪਊਗੀ ਸੋ ਇਹ ਨਾ ਇਹ ਗੱਲ ਉਹਨਾਂ ਦੇ ਕਾਰਪੋਰੇਟ ਵੱਡੇ ਘਰਾਣਿਆਂ ਦੇ ਮਨਾਂ ਵਿੱਚ ਕਿੰਨਾ ਕਿਤੇ ਖਟਕਦੀ ਹੈ ਕਿ ਸਾਨੂੰ ਪੁੱਛਣਾ ਪੈ ਗਿਆ ਇਸ ਕਰਕੇ ਉਸ ਚੀਜ਼ ਤੋਂ ਬਚਣ ਦੀ ਲੋੜ ਹੈ ਆਓ ਆਪਾਂ ਆਪਣੇ ਆਪਣੀ ਮਾਮ ਪੁੱਲੀ ਦੇ ਸਿਨੇਮੇ ਨੂੰ ਪਿਆਰ ਕਰੀਏ ਅੱਗੇ ਲੈ ਕੇ ਜਾਈਏ ਇਹ ਸਾਡੀਆਂ ਦੁਆਵਾਂ ਵਿੱਚ